ਮੁਹਿੰਮ ਦੇ ਬਾਰੇ 'ਚ ਇਹ ਕਹਿੰਦੇ ਵੀ ਜਦੋਂ ਕੋਈ ਵੀ ਤੁਸੀਂ ਕੰਮ ਕਰਦੇ ਹੋ, ਇਹ ਕਾਗਜ਼ੀ ਪੱਤਰੀ ਨਹੀਂ ਚਾਹੀਦੀ। ਇਹ ਤੁਹਾਨੂੰ ਇਹ ਨਹੀਂ ਚਾਹੀਦਾ ਵੀ ਲੋਕਾਂ ਨੂੰ ਬਸ ਦਿਖਾਤਾ, ਅਖਬਾਰਾਂ 'ਚ ਖਬਰਾਂ ਲੱਗ ਗਈਆਂ, ਪਰ ਫੂਡ ਦਾ ਸਟੈਂਡਰਡ ਉੱਥੇ ਦਾ ਉੱਥੇ ਰਹੇ ਮਿਲਾਵਟਖੋਰੀ ਉੱਥੇ ਦੀ ਉੱਥੇ ਰਹੇ।
ਜੀ।
ਮਤਲਬ ਮੈਂ ਨਿੱਜੀ ਤੌਰ ਤੇ ਸੋਚਿਆ ਸੀ ਕਿ ਕੋਈ ਇਦਾਂ ਦਾ ਕੀ ਕੀਤਾ ਜਾਵੇ ਜਿਹਦੇ ਨਾਲ ਫੂਡ ਸੇਫਟੀ ਸੇਫ ਤੇ ਸਟੈਂਡਰਡ ਮਿਆਰੀ ਖਾਣਾ ਲੋਕਾਂ ਨੂੰ ਮਿਲੇ, ਜਿਹੜਾ ਕਿ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਦਰਸਾਉਂਦਾ। ਜਿਹੜੀ ਵੀ ਕਮੀ ਸਾਨੂੰ ਲੱਗਦੀ ਆ, ਫਿਰ ਅਸੀਂ ਦੇਖੀਦਾ ਵੀ ਨੋਟਿਸ ਤਾਂ ਦੇ ਆਏ ਆ, ਦੋ ਹਫ਼ਤੇ ਦੇ ਵਿੱਚ ਸਾਰੀਆਂ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ। ਫਿਰ ਫਾਲੋ ਅਪ ਲਈ ਵੀ ਜਾਂਦੇ, ਬਕਾਇਦਾ ਜਾਈਦਾ। ਜਿੱਦਾਂ ਪਿੱਛੇ ਜਿਹੇ ਬਰਫੀ ਵਾਲੀ ਇੱਥੇ ਸ਼ਾਪ ਸੀ ਜਿਹੜੀ ਟਾਇਲਟ ਵਿੱਚ ਬਣਾਈ ਸੀ, ਤਾਂ ਮਿਲਕ ਤੋਂ ਬਣੀਆਂ ਚੀਜ਼ਾਂ 'ਚ ਸੁਭਾਵਕ ਹੈ, ਜਦੋਂ ਤੁਸੀਂ ਖਾਣਾ ਵੀਹ ਵੀਹ ਕੁਇੰਟਲ ਮੰਗੋਗੇ ਖੋਆ, ਜਦੋਂ ਵੀਹ ਵੀਹ ਕੁਇੰਟਲ ਪਨੀਰ ਮੰਗੋਗੇ, ਤਾਂ ਜਿਹੜਾ ਮਿਲਾਵਟਖੋਰ ਆ, ਜਿਹੜਾ ਗੰਦ ਪਾਉਂਦਾ, ਜਿਹਨੇ ਜ਼ਹਿਰ ਪਿਲਾਉਣਾ, ਉਹਨੇ ਰੁਕਣਾ ਨਹੀਂ, ਉਹ ਤੁਹਾਨੂੰ ਦੇ ਦਊਗਾ ਬਣਾ।
ਦੋਸਤੋ, ਅੱਜ ਸਾਡੇ ਨਾਲ ਮੌਜੂਦ ਨੇ ਪਿਛਲੇ ਦਿਨੀ ਅਖਬਾਰਾਂ, ਵੱਖ-ਵੱਖ ਚੈਨਲਾਂ ਦੇ ਚਰਚਿਤ ਰਹੇ ਧਾਕੜ ਅਫਸਰ, ਜ਼ਿਲ੍ਹਾ ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਜੀ, ਜਿਨ੍ਹਾਂ ਨੇ ਮਿਸ਼ਨ ਤੰਦਰੁਸਤ ਪੰਜਾਬ ਦੇ ਤਹਿਤ ਇੱਕ ਮੁਹਿੰਮ ਵਿੱਢੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਤਹੱਈਆ ਕੀਤਾ ਸੀਗਾ ਵੀ ਹੁਸ਼ਿਆਰਪੁਰ ਦੇ ਲੋਕਾਂ ਨੂੰ ਤੇ ਨਾਲ ਨਾਲ ਹੋਰ ਇਲਾਕੇ ਦੇ ਲੋਕਾਂ ਨੂੰ ਜਿਹੜਾ ਮਿਲਾਵਟਖੋਰੀ ਤੋਂ ਵੱਧ ਜਿਹੜਾ ਬਚਾ ਕੇ ਰੱਖਣਾ ਤੇ ਵਧੀਆ ਤੇ ਜਿਹੜੀ ਕੁਆਲਿਟੀ ਵਾਲੀਆਂ ਚੀਜ਼ਾਂ ਪ੍ਰੋਵਾਈਡ ਮੁਹੱਈਆ ਕਰਵਾਉਣੀਆਂ, ਜਿਹਦੇ ਲਈ ਉਹਨਾਂ ਨੇ ਉਸ ਮੁਹਿੰਮ ਦੇ ਤਹਿਤ ਵੱਖ-ਵੱਖ ਥਾਵਾਂ ਤੇ, ਚਾਹੇ ਉਹ ਦੁੱਧ ਹੋਵੇ, ਚਾਹੇ ਖਾਣ ਪੀਣ ਦੀ, ਚਾਹੇ ਹਲਵਾਈਆਂ ਦੁਕਾਨਾਂ ਤੇ, ਉੱਥੇ ਆਪਣੀ ਮੁਹਿੰਮ ਦੇ ਉੱਤੇ ਜਾ ਕੇ ਚੈਕਿੰਗ ਕੀਤੀ, ਸੈਂਪਲ ਵੀ ਲਏ ਤੇ ਨਾਲ ਦੀ ਨਾਲ ਜਿਸ ਤਰ੍ਹਾਂ ਜਿੱਥੇ ਉਹਨਾਂ ਦੀ ਕਾਨੂੰਨੀ ਕਾਰਵਾਈ ਬਣਦੀ ਰਹੀ ਉਹ ਵੀ ਕੀਤੀ। ਅਸੀਂ ਇਹਨਾਂ ਸਾਰੇ ਸਵਾਲਾਤ ਨੂੰ ਲੈ ਕੇ ਡਾਕਟਰ ਲਖਵੀਰ ਸਿੰਘ ਹੋਰਾਂ ਦੇ ਨਾਲ ਗੱਲ ਕਰਾਂਗੇ। ਉਸ ਮੁਹਿੰਮ ਦੇ ਤਹਿਤ ਕਿੰਨੀ ਦੇਰ ਇਹਨਾਂ ਨੇ ਮੁਹਿੰਮ ਚਲਾਈ, ਹੁਣ ਵੀ ਨਿਰੰਤਰ ਚੱਲ ਰਹੀ ਹੈ, ਔਰ ਕਿੰਨੇ ਸੈਂਪਲਿੰਗ ਲਏ ਔਰ ਕਿਸ ਤਰ੍ਹਾਂ ਦੀ ਉਹਨਾਂ ਦੀ ਰਿਪੋਰਟ ਰਹੀ ਤੇ ਕਿੰਨਾ ਕੁ ਸਕਸੈਸ ਹੋਏ, ਤਾਂ ਕਿ ਲੋਕ ਇਸ ਚੀਜ਼ ਤੋਂ ਜਾਗਰੂਕ ਹੋਣ ਔਰ ਮਿਲਾਵਟਖੋਰੀ ਤੋਂ ਬਚ ਸਕਣ ਤੇ ਵਧੀਆ ਚੀਜ਼ਾਂ ਉਹਨਾਂ ਨੇ ਖਾਣ ਪੀਣ ਦੀ ਮੁਹੱਈਆ ਕਰਵਾਈ। ਸੋ ਡਾਕਟਰ ਲਖਵੀਰ ਸਿੰਘ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪਿਛਲੇ ਦਿਨੀ ਤੁਸੀਂ ਮਿਸ਼ਨ ਤੰਦਰੁਸਤ ਪੰਜਾਬ ਜਿਹੜਾ ਸਰਕਾਰ, ਉਹਦੇ ਤਹਿਤ ਹੁਸ਼ਿਆਰਪੁਰ ਦੇ ਲੋਕਾਂ ਨੂੰ ਖਾਸ ਕਰ ਜਿਹੜਾ ਇੱਕ ਬਹੁਤ ਵਧੀਆ ਕੁਆਲਿਟੀ ਵਾਈਜ਼ ਚੀਜ਼ਾਂ ਜਿਹੜੀਆਂ ਮੁਹੱਈਆ ਕਰਵਾਉਣ ਲਈ ਇੱਕ ਮੁਹਿੰਮ ਵਿੱਢੀ ਸੀਗੀ, ਉਹਦੇ ਵਿੱਚ ਕਦੋਂ ਵਿੱਢੀ ਸੀ ਤੇ ਕਿਸ ਤਰ੍ਹਾਂ ਉਹਨੂੰ ਸ਼ੁਰੂ ਸ਼ੁਰੂਆਤ ਕੀਤੀ ਤੇ ਹੁਣ ਤੱਕ ਕਿੰਨਾ ਕੁ ਤੁਸੀਂ ਉਹਦੇ ਵਿੱਚ ਸਕਸੈਸ ਹੋ ਚੁੱਕੇ ਹੋ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੀ। ਦੂਜੀ ਗੱਲ ਮੈਂ ਇਹ ਕਰਦਾ ਵੀ ਜਿਹੜੀ ਇਹ ਮੁਹਿੰਮ ਦੀ ਗੱਲ ਚਲਾਈ ਆ, ਇਹ ਸੈਂਪਲਿੰਗ ਤਾਂ ਸਭ ਜਗ੍ਹਾ ਜ਼ਿਲ੍ਹਿਆਂ 'ਚ ਵੈਸੇ ਵੀ ਚੱਲਦੀ ਰਹਿੰਦੀ ਆ, ਟਾਰਗੇਟਸ ਹੁੰਦੇ ਆ, ਉਹਨਾਂ ਨੂੰ ਫੁੱਲਫਿਲ ਕਰਨ ਲਈ ਹਰ ਬੰਦਾ ਹੀ ਕਰਦਾ, ਫੂਡ ਸੇਫਟੀ ਟੀਮਾਂ ਸਾਰੀਆਂ ਕਰਦੀਆਂ, ਆਪਾਂ ਵੀ ਕੀਤਾ। ਪਰ ਜਿਹੜੇ ਵੱਖ-ਵੱਖ ਟਾਈਟਲ ਮਿਲੇ ਆ, ਮੈਂ ਉਹਦੇ ਕਰਕੇ ਜਾਣਾ ਚਾਹੁੰਦਾ ਵੀ ਜੇ ਡਿਊਟੀ ਸਾਰੇ ਕਰਦੇ, ਮੈਂ ਵੀ ਕਰਦਾ, ਫਿਰ ਸਾਨੂੰ ਇਹੋ ਜਿਹੇ ਟਾਈਟਲ ਕਿਉਂ ਮਿਲੇ, ਅਸੀਂ ਜ਼ਿਆਦਾ ਹਾਈਲਾਈਟ ਕਿਉਂ ਹੋ ਗਏ? ਉਹਦੇ ਲਈ ਮੈਂ ਇਹ ਗੱਲ ਕਰਦਾ, ਪਹਿਲਾਂ ਤਾਂ ਸੈਂਪਲਾਂ ਦੀ ਥੋੜ੍ਹੀ ਡਿਟੇਲ ਦਿੰਦਾ। ਚਾਰ ਸੌ ਦੇ ਕਰੀਬ ਅਸੀਂ ਸੈਂਪਲ ਭਰੇ ਸੀ ਸਾਲ 'ਚ, ਛੱਤੀ ਸਬ ਸਟੈਂਡਰਡ ਆਏ ਜੀ, ਤੇ ਜਿਹਦੇ 'ਚ ਅਨਸੇਫ ਤਿੰਨ ਆਏ ਆ, ਤੇ ਜਿਹੜੇ ਲਾਇਸੈਂਸ ਅਸੀਂ ਛੇ ਸੌ, ਸਾਢੇ ਛੇ ਸੌ ਦੇ ਕਰੀਬ ਦਿੱਤੇ ਤੇ ਇੱਕੀ ਸੌ ਦੇ ਕਰੀਬ ਅਸੀਂ ਰਜਿਸਟ੍ਰੇਸ਼ਨਾਂ ਕੀਤੀਆਂ।
ਜੀ,
ਜਿਹੜੇ ਇਸ ਸਮੇਂ 'ਚ ਜਿਹੜੇ ਕੋਰਟ ਕੇਸ ਲਾਂਚ ਕੀਤੇ ਆ, ਉਹ ਅਠਤਾਲੀ ਕੇਸ ਦੇ ਲਗਭਗ ਲਾਂਚ ਕੀਤੇ।
ਜੀ।
ਸੋ ਇਹ ਸਟੇਟਸ ਹੈਗਾ ਸਾਡੀ ਸੈਂਪਲਿੰਗ ਦੀ। ਪਰ ਇਹ 'ਚੋਂ ਤੁਹਾਨੂੰ ਇੱਕ ਚੀਜ਼ ਸਾਹਮਣੇ ਆਊਗਾ ਵੀ ਜਿਹੜੀ ਮੁਹਿੰਮ ਹੈ ਨਾ, ਮੁਹਿੰਮ ਦੇ ਬਾਰੇ ਚ ਇਹ ਕਹਿੰਦੇ ਵੀ ਜਦੋਂ ਕੋਈ ਵੀ ਤੁਸੀਂ ਕੰਮ ਕਰਦੇ ਹੋ, ਇਹ ਕਾਗਜ਼ੀ ਪੱਤਰੀ ਨਹੀਂ ਚਾਹੀਦੀਆਂ। ਇਹ ਤੁਹਾਨੂੰ ਇਹ ਨਹੀਂ ਚਾਹੀਦਾ ਵੀ ਲੋਕਾਂ ਨੂੰ ਬਸ ਦਿਖਾ ਦਿੱਤਾ, ਅਖਬਾਰਾਂ 'ਚ ਖਬਰਾਂ ਲੱਗ ਗਈਆਂ, ਪਰ ਫੂਡ ਦਾ ਸਟੈਂਡਰਡ ਉੱਥੇ ਦਾ ਉੱਥੇ ਰਹੇ, ਮਿਲਾਵਟਖੋਰੀ ਉੱਥੇ ਦੇ ਉੱਥੇ ਰਹੇ।
ਜੀ।
ਇਹ ਮੈਂ ਜੋ ਮੈਂ ਮਹਿਸੂਸ ਕੀਤਾ ਵੀ ਜੇ ਇੰਨੀ ਫੂਡ ਸੇਫਟੀ ਟੀਮਾਂ ਵੀ ਕੰਮ ਕਰਦੀਆਂ, ਸਾਰਾ ਕੁਝ ਠੀਕ ਆ, ਪਰ ਲੋਕਾਂ ਦੀ ਸ਼ਿਕਾਇਤ ਤਾਂ ਫਿਰ ਉੱਦਾਂ ਹੀ ਆ, ਸਾਫ਼ ਸਫਾਈ ਨਹੀਂ ਹੈਗੀ, ਕਿਤੇ ਹਾਈਜੀਨ ਦਾ ਖਿਆਲ ਨਹੀਂ ਰੱਖਦੇ ਲੋਕੀ ਬਣਾਉਣ ਵਾਲੇ, ਜਿੱਥੇ ਕਿਚਨ ਵਰਕਸ਼ਾਪ ਤਿਆਰ ਕਰਦੇ ਆ ਉਹਨਾਂ ਦਾ ਕੋਈ ਮਿਆਰ ਹੀ ਨਹੀਂ ਉਹਨਾਂ ਨੇ ਰਹਿਣ ਦਿੱਤਾ। ਤੇ ਜਿਹੜਾ ਅਡਲਟਰੇਸ਼ਨ ਆ, ਚਾਹੇ ਮਿਲਕ ਮਿਲਕ ਪ੍ਰੋਡਕਟ ਤੇ ਲਾ ਲਓ ਜਾਂ ਕਲਰਫੁਲ ਸਵੀਟਸ ਜਿਹੜੀਆਂ, ਉਹਨਾਂ ਦੇ ਮਿਆਰ 'ਚ ਨਹੀਂ ਸੁਧਾਰ ਆ ਰਿਹਾ। ਸਾਰਾ ਕੁਝ ਹੁੰਦਿਆਂ ਹੁੰਦਿਆਂ ਵੀ ਸਾਰਾ ਕੁਝ ਚੱਲ ਰਿਹਾ ਬਿਸਾਈਡਸ ਐਵਰੀਥਿੰਗ। ਉਹਨੂੰ ਲੈ ਕੇ ਫਿਰ ਮਤਲਬ ਮੈਂ ਨਿੱਜੀ ਤੌਰ ਤੇ ਸੋਚਿਆ ਸੀ ਕਿ ਕੋਈ ਇਦਾਂ ਦਾ ਕੀ ਕੀਤਾ ਜਾਵੇ ਜਿਹਦੇ ਨਾਲ ਫੂਡ ਸੇਫਟੀ ਸੇਫ ਤੇ ਸਟੈਂਡਰਡ ਮਿਆਰੀ ਖਾਣਾ ਲੋਕਾਂ ਨੂੰ ਮਿਲੇ, ਜਿਹੜਾ ਕਿ ਸਾਡਾ ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਦਰਸਾਉਂਦਾ। ਉਹਦੇ ਵਿੱਚ ਸਭ ਤੋਂ ਵੱਡਾ ਪਾਰਟ ਸੀ ਅਵੇਅਰਨੈਸ ਦਾ।
ਜੀ।
ਭਈ ਜਿਹੜਾ ਫੂਡ ਸੇਫਟੀ ਟੀਮ ਕਰਦੀ ਹੈ, ਅਸੀਂ ਜਾ ਕੇ ਕਿਸੇ ਸਵੀਟ ਸ਼ਾਪ ਤੇ ਜਾਂ ਵੈਂਡਰ ਤੇ ਜਾ ਕੇ ਪੁਆਇੰਟ ਆਊਟ ਕਰਦੇ ਵੀ ਆਹ ਕਮੀਆਂ ਹੈ, ਚਾਹੇ ਉਹ ਅਨਹਾਈਜੀਨ ਚਲਾਨ ਕੱਟ ਕੇ ਕਰੀਏ, ਚਾਹੇ ਉਹ ਉਹਨੂੰ ਇੰਪਰੂਵਮੈਂਟ ਨੋਟਿਸ ਦੇ ਦਈਏ, ਚਾਹੇ ਅਲੱਗ-ਅਲੱਗ ਪੈਰਾਮੀਟਰ ਹੋਰ ਵੀ ਆ, ਹਾਈਜੀਨ ਰੇਟਿੰਗ ਕਰਵਾ ਦਈਏ, ਹਨਾ, ਚਾਹੇ ਉਹਦਾ ਹਾਈ ਰਿਸਕ ਆਡਿਟ ਕਰਵਾ ਦਈਏ, ਜੋ ਵੀ ਇੰਸਪੈਕਸ਼ਨ ਆ ਸਾਰਾ ਕੁਝ ਕਰਕੇ। ਪਰ ਉਹਦੇ ਨਾਲ ਨਾਲ ਮੈਂ ਜੋ ਸਭ ਤੋਂ ਵੱਡੀ ਗੱਲ ਦੇਖੀ ਆ ਵੀ ਜੇ ਲੋਕੀ ਅਵੇਅਰ ਹੋ ਜਾਣ ਨਾ, ਫੂਡ ਸੇਫਟੀ ਟੀਮ ਦਾ ਹਿੱਸਾ ਬਣ ਜਾਣ ਲੋਕੀ, ਤਦ ਫੂਡ ਠੀਕ ਹੋਣਾ, ਅਦਰਵਾਈਜ਼ ਨਹੀਂ ਹੋਣਾ। ਜਦੋਂ ਮੈਂ ਬੇਲਣੇ ਤੇ ਜਾ ਕੇ ਮੈਂ ਖੰਡ ਫੜਦਾ, ਹੁਣ ਦੇਖਿਓ ਤੁਸੀਂ ਲੋਕੀ ਫੜਨ ਲੱਗ ਪਏ। ਜਦੋਂ ਕਲਰਫੁਲ ਮਠਿਆਈਆਂ ਦੀ ਗੱਲ ਹੁੰਦੀ ਆ, ਲੋਕੀ ਸਵਾਲ ਉਠਾਉਣ ਲੱਗ ਪਏ ਵੀ ਰੰਗ ਕਿਉਂ ਮਿਲਾਇਆ ਤੂੰ ਇਹਦੇ 'ਚ, ਲੱਡੂਆਂ 'ਚ ਕਿਉਂ ਮਿਲਾਇਆ, ਚਮਚਮ 'ਚ ਕਿਉਂ ਮਿਲਾਇਆ। ਜਦੋਂ ਸਵਾਲ ਉੱਠਦਾ ਵੀ ਲੋਕੀ ਹੁਣ ਜਿੱਥੇ ਜੂਸ ਤੇ ਅਸੀਂ ਸਾਡੀਆਂ ਵੀਡੀਓ ਹਾਈਲਾਈਟ ਹੋਈਆਂ ਤਾਂ ਲੋਕਾਂ ਨੇ ਜੂਸ ਤੇ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ। ਜਦੋਂ ਪਨੀਰ ਦੀ ਸਾਡੀ ਵੀਡੀਓ ਦੇਖੀ, ਲੋਕੀ ਪਨੀਰ ਤੇ ਕਹਿਣ ਲੱਗ ਪਏ ਵੀ ਦੋ ਸੌ। ਮੇਰਾ ਪਰਪਸ ਇਹ ਸੀ ਅਜਨੋਹਾ ਸਾਹਿਬ ਵੀ ਕੋਈ ਚੀਜ਼, ਕੋਈ ਵੀ ਬਿਜ਼ਨਸ ਵਾਲਾ, ਫੂਡ ਵਾਲਾ, ਚਾਹੇ ਉਹ ਪ੍ਰਵਾਸੀ ਆ ਚਾਹੇ ਕੋਈ ਆ, ਉਹ ਤੁਹਾਡੇ ਧੱਕੇ ਨਾਲ ਥੋੜਾ ਮੂੰਹ 'ਚ ਪਾਉਂਦਾ ਹਨਾ, ਤੁਸੀਂ ਉਹਦੇ ਖਾਣ ਜਾਂਦੇ ਹੋ। ਉਹ ਮਤਲਬ ਅਸ ਫਿਰ ਦੂਜੀ ਗੱਲ, ਜਦੋਂ ਉਹ ਅਗਲਾ ਕਹਿੰਦਾ ਤੁਹਾਨੂੰ ਕਿਹੜਾ ਇਨਵਾਈਟ ਕੀਤਾ, ਖੜਾ ਰਵੇ। ਮੈਂ ਕਹਿੰਦਾ ਜਦੋਂ ਕੋਈ ਚੀਜ਼ ਬੰਦਾ ਮਿਆਰੀ ਚੀਜ਼ ਨਹੀਂ ਦਿੰਦਾ, ਉਹਦਾ ਉਹਦਾ ਬਾਈਕਾਟ ਹੋਣਾ ਚਾਹੀਦਾ। ਉਹਦੀ ਰੇਹੜੀ ਤੇ ਜਾਵੇ ਹੀ ਨਾ ਕੋਈ, ਖਾਵੇ ਨਾ, ਆਪੇ ਰੇਹੜੀ ਲੈ ਜਾਊ ਘਰ ਨੂੰ ਮੋੜ ਕੇ, ਫਿਰ ਉਹ ਆਪੇ ਕੋਈ ਹੋਰ ਧੰਦਾ ਕਰ ਲੇਗਾ। ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਅਵੇਅਰਨੈਸ ਵਾਲਾ ਪਾਰਟ ਜਿਹੜਾ ਨਾ, ਉਹ 'ਚ ਆਪਾਂ ਬਹੁਤ ਸਫਲ ਹੋਏ ਜੀ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਟਾਈਟਲ ਦੀ, ਸਟਾਰਟਿੰਗ ਦੇ ਵਿੱਚ ਗੱਲ, ਇਹ ਟਾਈਟਲ ਕੋਸ਼ਿਸ਼ ਹੁੰਦੀ ਆ ਕਿ ਸਮਾਜ ਦੇ ਵਿੱਚ ਉਹਨਾਂ ਲੋਕਾਂ ਨੂੰ ਹੀ ਮਿਲਦੇ ਆ ਜਿਹੜੇ ਕੋਈ ਕੰਮ ਕਰਦੇ ਆ। ਤੁਹਾਨੂੰ ਇੱਕ ਧਾਕੜ ਅਧਿਕਾਰੀ, ਜ਼ਿਲ੍ਹਾ ਸਿਹਤ ਅਧਿਕਾਰੀ ਵਜੋਂ ਜਿਹੜਾ ਲੋਕਾਂ ਨੇ ਦਿੱਤਾ ਹੈ, ਜਿਹਦੇ ਵਿੱਚ ਤੁਸੀਂ ਦੱਸਿਆ ਜਿਹੜੀ ਮੁਹਿੰਮ ਵਿੱਢੀ ਸੀਗੀ ਉਹਦੇ ਵਿੱਚ ਤੁਸੀਂ ਸਕਸੈਸ ਵੀ ਹੋਏ।
ਬਹੁਤ ਸਾਰੇ ਬੇਲਣੇ ਹੱਲੇ ਵੀ ਜਿਹੜੀ ਆ ਸੜਕਾਂ ਦੇ ਕਿਨਾਰੇ ਆ, ਬੇਸ਼ੱਕ ਡਿਸਟ੍ਰਿਕਟ ਹੁਸ਼ਿਆਰਪੁਰ ਦੀ ਗੱਲ ਹੈ, ਥਰੂ ਪੰਜਾਬ ਦੇ ਵਿੱਚ ਵੀ ਆ। ਕਈ ਜਗ੍ਹਾ ਤੁਸੀਂ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ, ਲੋਕ ਜਾਗਰੂਕ ਵੀ, ਗ੍ਰਾਹਕ ਵੀ ਜਾਗਰੂਕ ਹੋਇਆ ਔਰ ਲੋਕਾਂ ਤੋਂ ਡਿਮਾਂਡ ਕਰਨ ਲੱਗਾ ਵੀ ਡਾਕਟਰ ਲਖਵੀਰ ਨੇ ਅੱਜ ਜਿਹੜਾ ਚਰਚਿਤ ਹੋਇਆ, ਕਿਉਂਕਿ ਵੀਡੀਓਜ਼ ਦੇ ਵਿੱਚ ਜਿਹੜਾ ਸਭ ਥਾਂ ਹੋਇਆ। ਹੁਣ ਜਿਹੜੀ ਅਸੀਂ ਇਹ ਗੱਲ ਕਰਦੇ ਹਾਂ ਵੀ ਜਿਹੜੇ ਬੇਲਣੇ ਵਾਲੇ ਆ, ਜਿਹੜੇ ਇਹਨਾਂ ਤੇ ਤੁਸੀਂ ਮਾਮਲੇ ਦਰਜ ਕੀਤੇ ਜਾਂ ਕੋਰਟ ਦੇ ਵਿੱਚ ਕੀਤੇ ਜਾਂ ਸੈਂਪਲ ਲੈ ਜਾਂ ਕਿਸੇ ਤਰ੍ਹਾਂ ਜੋ ਵੀ ਇਹਨਾਂ ਦੇ ਪਿੱਛੇ ਜਾਂ ਖੰਡ ਵੀ ਤੁਸੀਂ ਇਹਨਾਂ ਦੀ ਕਰਾਈ, ਫਿਰ ਦੁਬਾਰਾ ਤੁਸੀਂ ਰੀਚੈਕ ਕਰਨ ਦੀ ਕੋਸ਼ਿਸ਼ ਕਰਦੇ ਹੋ ਕਿ ਤੁਹਾਡੇ ਉੱਤੇ ਅਮਲ ਕਰਦੇ ਆ ਜਾਂ ਨਹੀਂ ਕਰਦੇ?
ਤੁਸੀਂ ਸਾਡੀਆਂ ਵੀਡੀਓ ਨਹੀਂ ਦੇਖੀਆਂ ਸ਼ਾਇਦ, ਜਿੱਦਾਂ ਹੁਣ ਅੱਜ ਵੀ ਮੇਰਾ ਪ੍ਰੋਗਰਾਮ ਹੈ ਤੇ ਜਿਨ੍ਹਾਂ ਨੂੰ ਇੰਪਰੂਵਮੈਂਟ ਨੋਟਿਸ ਦੇ ਕੇ ਆਏ ਆ ਸੁਧਾਰ ਵਾਸਤੇ, ਵੀ ਉਹ 'ਚ ਕਾਫੀ ਪੁਆਇੰਟਸ ਹੁੰਦੇ ਗਿਆਰਾਂ ਬਾਰਾਂ, ਉਹਦੇ 'ਚ ਅਸੀਂ ਟਿਕ ਕਰ ਦਈਦਾ ਵੀ ਤੇਰੇ ਕੋਲ ਲਾਇਸੈਂਸ ਹੈ ਨਹੀਂ, ਰਜਿਸਟ੍ਰੇਸ਼ਨ, ਤੇਰੇ ਸਾਫ਼ ਸਫਾਈ ਬਿਲਕੁਲ ਨਹੀਂ ਸੀ, ਤੇਰੇ ਫੂਡ ਸੇਫਟੀ ਦਾ ਜਿਹੜੇ ਗੀਅਰਸ ਹੁੰਦੇ ਆ, ਮੇਜਰ, ਕੈਪਸ, ਗਲਵਜ਼ ਵਗੈਰਾ ਉਹ ਕੋਈ ਨਹੀਂ ਪਾਏ।
ਜੀ, ਜੀ
ਉਹ ਅਲੱਗ-ਅਲੱਗ ਪੁਆਇੰਟ ਹੈ। ਜਿਹੜੀ ਵੀ ਕਮੀ ਸਾਨੂੰ ਲੱਗਦੀ ਆ, ਫਿਰ ਅਸੀਂ ਦੇਖੀਦਾ ਵੀ ਨੋਟਿਸ ਤਾਂ ਦੇ ਆਏ ਆ, ਦੋ ਹਫ਼ਤੇ ਦੇ ਵਿੱਚ ਸਾਰੀਆਂ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ। ਫਿਰ ਫੋਲੋ ਅਪ ਲਈ ਵੀ ਜਾਂਦੇ ਆ, ਬਕਾਇਦਾ ਜਾਈਦਾ। ਜਿੱਦਾਂ ਪਿੱਛੇ ਜੇ ਬਰਫੀ ਵਾਲੀ ਇੱਥੇ ਸ਼ਾਪ ਸੀ ਜਿਹੜੀ ਟਾਇਲਟ ਵਿੱਚ ਬਣਾਈ ਸੀ ਤੇ ਜਾਲੇ ਲੱਗੇ ਹੋਏ ਸੀ, ਸਾਫ਼ ਸਫਾਈ ਜਰਾ ਨਹੀਂ ਸੀਗੀ, ਉਹਦੇ ਗਏ ਆ।
ਜੀ।
ਜੇ ਉਹਦਾ ਗੰਦ ਵਾਲਾ ਪੱਖ ਹਾਈਲਾਈਟ ਕੀਤਾ ਤਾਂ ਜਦੋਂ ਉਹਨੇ ਟਾਇਲਟ ਵਿੱਚੋਂ ਕੱਢ ਲਈ ਆ, ਸਾਫ਼ ਸਫਾਈ ਕਰ ਲਈ, ਅਸੀਂ ਲੋਕਾਂ ਨੂੰ ਉਹ ਵੀ ਹਾਈਲਾਈਟ ਕਰ ਦਿੱਤਾ ਵੀ ਇਹਦੇ ਸੁਧਾਰ ਸੁਧਾਰ ਆ ਗਿਆ। ਜੇ ਕਿਸੇ ਕਾਕਰੋਚ ਦੇ ਭਰਮਾਰ ਸੀਗੀ, ਜਦੋਂ ਉੱਥੇ ਜਾਂਦੇ ਉਹਨੇ ਕਿਚਨ ਸੋਹਣੀ ਬਣਾ ਲਈ ਆ, ਅਸੀਂ ਉਹ ਵੀ ਲੋਕਾਂ ਨੂੰ ਦੱਸਤਾ ਵੀ ਚੇਂਜ ਆਈ ਆ ਵੀ।
ਇੱਕ ਡਾਕਟਰ ਸਾਹਿਬ, ਤੁਸੀਂ ਬਰਫੀ ਵਾਲੀ ਗੱਲ ਕੀਤੀ ਸੀ, ਦੇਖੀ ਸੀ ਉਹ ਵੀਡੀਓ ਵਿੱਚ, ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ ਹੈ ਉਹਦੇ ਵਿੱਚ। ਤੁਸੀਂ ਉਹਨੂੰ ਐਪਰੀਸ਼ੀਏਟ ਵੀ ਕੀਤਾ ਬਜ਼ੁਰਗ ਨੂੰ ਜਿਹੜਾ ਤੁਹਾਨੂੰ ਉਸ ਵੇਲੇ ਆਫਰ ਕਰ ਰਿਹਾ ਸੀ ਵੀ ਤੁਸੀਂ ਹੁਣ ਬਰਫੀ ਖਾ ਕੇ ਜਾਓ, ਤੇ ਤੁਸੀਂ ਉੱਥੇ ਉਹਨਾਂ ਨੂੰ ਇਹ ਵੀ ਕਹਿ ਸਕਦੇ ਹੁਣ ਤੁਹਾਨੂੰ ਮੈਂ ਸਨਮਾਨਿਤ ਵੀ ਕਰੂੰਗਾ ਕਿਉਂਕਿ ਜਿਹੜੀ ਇਹ ਤੁਸੀਂ ਮੇਰੇ ਕੰਮ ਤੇ ਕਿਹਾ ਤੇ ਲੋਕਾਂ ਨੂੰ ਵਧੀਆ ਚੀਜ਼ਾਂ ਜਿਹੜੀਆਂ ਮੁਹੱਈਆ ਕਰਵਾਉਣ ਲੱਗ ਪਏ।
ਹਾਂਜੀ।
ਡਾਕਟਰ ਸਾਹਿਬ, ਦੁੱਧ ਦੀ ਅੱਜ ਕੱਲ੍ਹ ਬਹੁਤ ਵੀਡੀਓਜ਼ ਵਾਇਰਲ ਹੁੰਦੀਆਂ, ਇੱਕ ਕਣਕ ਦੀ ਗੱਲ ਆ, ਰੂੰ ਦੀ ਕਣਕ ਬਣ ਰਹੀ ਹੈ, ਇੱਕ ਦੁੱਧ ਕਿਸ ਤਰ੍ਹਾਂ ਬਣ ਰਿਹਾ, ਇਹ ਜਿਹੜੀਆਂ ਚੀਜ਼ਾਂ ਲੋਕਾਂ ਤੱਕ ਪਹੁੰਚਾਉਣੇ, ਲੋਕਾਂ ਨੂੰ ਕਿਸ ਤਰ੍ਹਾਂ ਪਹਿਚਾਣ ਇਹਨਾਂ ਦੀ ਹੋਣੀ ਚਾਹੀਦੀ ਹੈ ਵੀ ਇਹ ਚੀਜ਼ਾਂ ਸਾਨੂੰ ਮਲਟੀ ਹੈ, ਜਾਂ ਸਬਜ਼ੀਆਂ ਜਿਹੜਾ ਰਬੜ ਸਬਜ਼ੀਆਂ ਆ ਗਈਆਂ, ਗੋਭੀ ਆ ਗਈ, ਹੋਰ ਵੀ ਕਈ ਤਰ੍ਹਾਂ ਦੀਆਂ ਸਬਜ਼ੀਆਂ।
ਦੇਖੋ, ਜੇ ਜੇ ਉੱਦਾਂ ਹੀ ਗ੍ਰੋਸ ਅਪੀਅਰੈਂਸ ਤੋਂ ਪਤਾ ਲੱਗ ਜੇ ਤਾਂ ਮੇਰਾ ਖਿਆਲ ਆ ਵੀ ਉਹ ਫਿਰ ਤਾਂ ਉਹ ਲੈਬ ਦੀ ਵੀ ਲੋੜ ਹੀ ਨਾ ਪਵੇ।
ਜੀ,
ਸਾਡੇ ਕੋਲ ਅਥੈਂਟਿਕ ਪੈਰਾਮੀਟਰ ਸਿਰਫ ਇਹੀ ਹੁੰਦਾ ਵੀ ਜਿਹੜਾ ਕੋਈ ਚੀਜ਼ ਸਾਨੂੰ ਕਵੇ ਚਾਵਲ ਇੱਦਾਂ ਆ, ਐਗ ਇੱਦਾਂ ਆ ਗਿਆ, ਫਲਾਣਾ ਚੀਜ਼ ਆ ਗਿਆ, ਅਸੀਂ ਉਹਦੀ ਸੈਂਪਲਿੰਗ ਕਰਵਾ ਲਈਦੀ। Food and drug lab Kharar ਤੋਂ ਭੇਜ ਦਈਦਾ, ਸੈਂਪਲ ਟੈਸਟ ਕਰਾ ਲਈਦੇ ਆ। ਬਾਕੀ ਰਹੀ ਗੱਲ ਇਹ ਵੀ ਜੇ ਆਪਣੇ ਕੋਲ ਇੱਕ ਫੂਡ ਸੇਫਟੀ ਔਨ ਵੀਲਸ ਆ ਗਈ ਆ, ਬਾਹਰ ਖੜੀ ਆ, ਉਹ ਲਗਾਤਾਰ ਮੂਵ ਕਰੂ ਕਰੂਗੀ, ਸਪੌਟ ਤੇ ਜਾਊ ਕਰੂਗੀ।
ਜੀ,
ਅਸੀਂ ਉੱਥੇ ਜਾ ਕੇ ਇਹਦੇ ਵਿੱਚ ਟੈਸਟ ਆ, ਸੌ ਦੇ ਕਰੀਬ ਟੈਸਟ ਹੈ, ਉਹ ਅਸੀਂ ਟੈਸਟ ਉੱਥੇ ਹੀ ਲਾ ਦੇਣੇ ਕਰਨੇ। ਇੱਕ ਛੋਟੀ ਜਿਹੀ ਪੈਸੇ ਅਮਾਉਂਟ ਹੈ ਫਿਫਟੀ ਰੁਪੀਸ ਦੇ ਲਗਭਗ, ਉਹ ਸਰਕਾਰੀ ਫੀਸ ਹੈ, ਉਹਦੀ ਰਸੀਦ ਕੱਟ ਕੇ ਦੇਣੀ ਆ। ਉਹ ਅਸੀਂ ਉੱਥੇ ਮੌਕੇ ਤੇ ਹੀ ਮਿਲਕ ਮਿਲਕ ਪ੍ਰੋਡਕਟ ਦਾ ਕੋਈ ਚੀਜ਼ ਕਲਰ ਪਰਮਿਟਡ ਵਰਤੇ ਆ, ਮਸਾਲਿਆਂ 'ਚ ਕਿਹੜੇ ਕਲਰ ਵਰਤੇ ਆ, ਪੈਸਟੀਸਾਈਡ ਕਿੱਦਾਂ ਤੁਸੀਂ ਦੇਖੋਗੇ ਅੱਜ ਕੱਲ੍ਹ ਆਖ ਵੀ ਸੀੜੀ ਨਾ ਲੱਗ ਜਾਏ, ਕੀੜਾ ਨਾ ਲੱਗ ਜਾਏ, ਲੋਕੀ ਪੈਸਟੀਸਾਈਡ ਪਾਉਣ ਲੱਗ ਪਏ। ਸਮੈਲ ਆਊਗੀ ਤੁਹਾਨੂੰ ਸਾਫ਼, ਸੂਜੀ ਦੇਖ ਲਿਓ, ਚਮਕੇ ਕੋਈ ਚੀਜ਼ ਦੇਖ ਲਿਓ, ਤੁਹਾਨੂੰ ਸਮੈਲ ਆਊਗੀ ਵਿੱਚੋਂ, ਜਿੱਦਾਂ ਉਹ ਬੜੀ ਕੈਮੀਕਲ ਵਿੱਚੋਂ ਬੜਾ ਸਾਫ਼ ਹੁੰਦਾ ਸੂਜੀ ਦੀ। ਸੋ ਉਹ ਟੈਸਟ ਜਿਹੜੇ ਸਾਰੇ ਹੀ ਆ, ਤੇਲ ਆਇਲ ਆ, ਤਲਦਾ ਕਿੰਨੀ ਕੁ ਵਾਰੀ ਆ, ਟਰਾਂਸਫੈਟ ਕਿੰਨੀ ਕੁ ਬਣ ਗਈ ਆ, ਉਹ ਸਾਡੀ ਫੂਡ ਸੇਫਟੀ ਔਨ ਵੀਲਸ ਹੈ, ਉਹ ਟੈਸਟ ਕਰਾਂਗੇ, ਉਹ ਤੋਂ ਹੀ ਪਤਾ ਲੱਗੂਗਾ ਸਾਡਾ। ਅਸੀਂ ਮੌਕੇ ਤੇ ਮਿਆਰ ਦੱਸ ਦੇਣਾ। ਉਹਦੇ ਦੋ ਪਰਪਸ ਆ ਵੀ ਉਹਦੇ 'ਚ ਅਸੀਂ ਲੀਗਲ ਕਾਰਵਾਈ ਭਾਵੇਂ ਨਹੀਂ ਕਰਦੇ, ਪਰ ਅਸੀਂ ਅਵੇਅਰ ਕਰ ਦਈਦਾ।
ਜੀ।
ਅਵੇਅਰਨੈਸ ਜਿਹੜੀ ਉਹ ਬਾਈਲੈਟਰਲ ਹੈ। ਅਵੇਅਰ ਉਸ ਵੈਂਡਰ ਨੂੰ ਵੀ ਕਰਦੇ ਆ, ਤੇਰਾ ਆਹ ਸਟੈਂਡਰਡ ਆ ਵੀ ਜਿਹੜਾ ਤੂੰ ਆਹ ਚੀਜ਼ ਵਰਤ ਰਿਹਾ, ਤੇਲ ਵਰਤ ਰਿਹਾ ਜਾਂ ਮਠਿਆਈਆਂ ਜਾਂ ਜੋ ਵੀ ਹੈ। ਨੰਬਰ ਦੋ ਤੇ ਉੱਥੇ ਪਬਲਿਕ ਜਿਹੜੀ ਆ ਆ ਜਾਂਦੀ ਆ, ਪਬਲਿਕ ਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਜਿਹੜਾ ਤੇਲ ਸੀ ਜਿਹਦੇ 'ਚ ਤਲ ਕੇ ਪਕੌੜੇ ਖਿਲਾਉਂਦਾ ਸੀ, ਇਹਦੇ ਤੇਲ ਦਾ ਮਿਆਰ ਆ ਆ। ਲੋਕਾਂ ਨੂੰ ਵੀ ਦੱਸ ਦਈਦਾ ਤੇ ਲੋਕੀ ਵੀ ਫਿਰ ਠੀਕ ਫੜਨਗੇ, ਕਾਲਰੋਂ ਬੰਦੇ ਨੂੰ ਫੜਨ ਕਰਨਗੇ। ਦੂਜੀ ਇੱਕ ਗੱਲ ਮੈਂ ਹੋਰ ਐਡ ਕਰਨੀ ਜਿਹੜੀ ਵਿੱਚ ਰਹਿ ਗਈ ਸੀ ਵੀ ਜਦੋਂ ਸੈਂਪਲ ਦਾ ਰਿਜ਼ਲਟ ਆਉਂਦਾ ਅਜਨੋਹਾ ਸਾਹਿਬ, ਦਲਜੀਤ ਜੀ, ਉਹਦਾ ਜੇ ਤਾਂ ਅਨਸੇਫ ਆ ਜਾਂਦਾ ਤਾਂ ਅਸੀਂ ਮਹੀਨੇ ਦਾ ਸਬ ਸਟੈਂਡਰਡ 'ਚ ਨੋਟਿਸ ਦੇ ਦਈਦਾ ਵੀ ਮਹੀਨੇ 'ਚ ਤੂੰ ਗਾਜ਼ੀਆਬਾਦ ਲੈਬ ਤੋਂ ਟੈਸਟ ਤਾਂ ਨਹੀਂ ਕਰਾਉਣਾ, ਕ੍ਰਾਸ ਚੈੱਕ ਤਾਂ ਨਹੀਂ ਕਰਾਉਣਾ ਚਾਹੁੰਦਾ।
ਜੀ। ਜੀ।
ਉਹ ਪਚਵੰਜਾ ਸੌ ਪੰਜ ਹਜ਼ਾਰ ਦਾ ਡਰਾਫਟ ਬਣਾਉ। ਆਪਾਂ ਇੱਕ ਪ੍ਰੋਗਰਾਮ ਰੱਖ ਲਿਆ ਸੀ ਵੀ ਕੁਆਟਰਲੀ ਤਿੰਨ ਮਹੀਨੇ ਇੱਕ ਚਾਹ ਪਾਣੀ ਦਾ ਮਿਲਣੀ ਰੱਖੀ ਦੀ, ਤਿੰਨ ਮਹੀਨੇ 'ਚ ਜਿੰਨੇ ਬੰਦਿਆਂ ਦੇ ਪਾਸ ਸੈਂਪਲ ਹੁਣ ਜਿਹਦੇ ਤੁਸੀਂ ਆ, ਮੈਂ ਚਾਰ ਸੌ ਸੈਂਪਲ ਤੁਹਾਨੂੰ ਇੱਕ ਮੋਟਾ ਜਿਹਾ ਦੱਸ ਦੇਣਾ, ਇਹ ਚੋਂ ਲਗਭਗ ਮੰਨ ਲਓ ਪੰਜਾਹ ਸੈਂਪਲ ਫੇਲ ਆਏ, ਜਿਹੜੇ ਸਾਢੇ ਤਿੰਨ ਸੌ ਪਾਸ ਆਏ ਆ ਉਹਨਾਂ ਨਾਲ ਵਾਰੀ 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 ਤਿੰਨ ਤਿੰਨ ਮਹੀਨੇ ਬਾਅਦ ਸੱਦ ਕੇ, ਚਾਹੇ ਉਹ ਸੱਤਰ ਅੱਸੀ ਸੱਠ ਸੱਤਰ ਬੰਦੇ ਹੋ ਜਾਂਦੇ ਆ, ਉਹਨਾਂ ਨੂੰ ਚਾਹ ਦਾ ਕੱਪ ਲਾਈਦਾ, ਆਪਾਂ ਹੱਥ ਮਿਲਾਈਦਾ, ਫਿਰ ਇੱਕ ਟ੍ਰੇਨਿੰਗ ਟਾਈਪ ਵੀ ਹੋ ਜਾਂਦੀ ਆ ਅਵੇਅਰਨੈਸ ਵਾਲੀ।
ਜੀ। ਠੀਕ ਹੈ ਜੀ।
ਫਿਰ ਨਾਲੇ ਉਹਨਾਂ ਨੂੰ ਇਹ ਵੀ ਕਹੀਦਾ ਵੀ ਹੁਣ ਤੁਸੀਂ ਇਹ ਸਟੈਂਡਰਡ ਜਿਹੜਾ ਇਹਨੂੰ ਕਾਇਮ ਵੀ ਰੱਖਿਓ ਯਾਰ, ਐਵੇਂ ਬਹੁਤੇ ਨਾ ਐਵੇਂ ਜਿੱਦਾਂ ਬੰਦਾ ਖਾ ਹਾਂ ਕਮਾਈ ਦੇ ਚੱਕਰ 'ਚ, ਨਾਲੇ ਉੱਦਾਂ ਵੀ ਐਵੇਂ ਬੰਦਾ ਚਾਵਲ ਵੀ ਜਾਂਦਾ ਕਈ ਵਾਰੀ ਵੀ ਮੇਰਾ ਪਾਸ ਆ ਗਿਆ, ਵੀ ਉਹ ਵੀ ਨਹੀਂ ਹੋਣਾ ਚਾਹੀਦਾ, ਉਹ ਮਿਆਰ ਕਾਇਮ ਰਹਿਣਾ ਚਾਹੀਦਾ।
ਪੈਸੇ ਦੇ ਚੱਕਰ ਜ਼ਿਆਦਾ, ਕਮਾਈ ਦੇ ਚੱਕਰ 'ਚ। ਹੂੰ।
ਅਸੀਂ ਉਹ ਕਹਿੰਦੇ ਨੂੰ ਹੁਣ ਕਾਇਮ ਰੱਖਿਓ।
ਸੋ ਡਾਕਟਰ ਸਾਹਿਬ, ਤੁਸੀਂ ਇਸ ਚੀਜ਼ ਨੂੰ ਜਿੱਥੇ ਇਸ ਮੁਹਿੰਮ ਨੂੰ ਲੈ ਕੇ ਤੁਸੀਂ ਵਧੀਆ ਚੀਜ਼ਾਂ ਮੁਹੱਈਆ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਔਰ ਕਰਵਾ ਰਹੇ ਹੋ, ਨਾਲ ਦੀ ਨਾਲ ਇਸ ਮੁਹਿੰਮ ਦਾ ਮੁੱਖ ਉਦੇਸ਼ ਲੋਕਾਂ ਨੂੰ ਜਾਗਰੂਕ ਕਰਨਾ, ਚਾਹੇ ਹਲਵਾਈ ਹੋਣ, ਚਾਹੇ ਦੋਧੀ ਹੋਣ, ਚਾਹੇ ਕਿਸੇ ਹੋਰ ਚੀਜ਼ ਦਾ ਹੋਵੇ, ਉਹਦੇ ਨਾਲ ਦੋਨਾਂ ਚੀਜ਼ਾਂ ਨੂੰ ਪੈਰਲਲ ਲੈ ਕੇ ਤੁਸੀਂ ਇਸ ਮੁਹਿੰਮ ਨੂੰ ਸ਼ੁਰੂ ਕੀਤਾ ਸੀਗਾ।
ਹਾਂਜੀ,
ਜਿਵੇਂ ਤੁਸੀਂ ਦੱਸਦੇ ਹੋ ਜਿਨ੍ਹਾਂ ਦੇ ਰਿਜ਼ਲਟ ਪਾਸ ਵੀ ਆ ਜਾਂਦੇ ਆ ਤੇ ਉਹਨਾਂ ਦੇ ਨਾਲ ਮਿਲਣੀ, ਤੇ ਜਿਨ੍ਹਾਂ ਨੇ ਕਿਤੇ ਰਿਜ਼ਲਟ ਉਹਨਾਂ ਨੂੰ ਲੱਗਦਾ ਹੈ ਵੀ ਇਹ ਫੇਲ ਆ, ਜੋ ਗਾਜ਼ੀਆਬਾਦ ਨਹੀਂ ਜਾ ਸਕਦੇ, ਉਹਨਾਂ ਲਈ ਕੀ ਸਮਾਧਾਨ, ਉਹਨਾਂ ਲਈ ਫਿਰ ਕੀ?
ਨਹੀਂ ਗਾਜ਼ੀਆਬਾਦ ਕਾਹਦਾ, ਉਹ ਤਾਂ ਫੇਸ ਕਰਨ ਫਿਰ ਇੱਥੇ।
ਓਕੇ
ਅਸੀਂ ਮੰਨ ਲਈਦਾ ਵੀ ਤੂੰ ਨਹੀਂ ਟੈਸਟ ਕਰਾਉਣਾ ਚਾਹੁੰਦਾ ਕਿਤੇ ਹੋਰ, ਅਸੀਂ ਇਹ ਮੰਨ ਲਈਦਾ ਵੀ ਤੂੰ ਜੇ ਟੈਸਟ ਕਰਾਉਣਾ ਚਾਹੁੰਦਾ ਤੇ ਤੈਨੂੰ ਮਹੀਨੇ ਦੇ ਵਿੱਚ ਵਿੱਚ ਆ ਜਾ, ਸੈਂਪਲ ਭੇਜਾਂਗੇ ਗਾਜ਼ੀਆਬਾਦ ਨੂੰ, ਉਹ ਅਸੀਂ ਭੇਜਣੇ ਪਾਰਸਲ ਕਰਕੇ, ਡਰਾਫਟ ਅਸੀਂ ਬਣਵਾ ਦੇਣਾ ਉਹਦਾ, ਪੈਸੇ ਦੇਵੇਗਾ, ਜਮ੍ਹਾਂ ਕਰਾਏਗਾ ਸਾਡੇ ਕੋਲ।
ਜੀ।
ਬਾਕੀ ਗੱਲ ਇੱਕ ਹੈਗੀ ਆ ਵੀ ਜਦੋਂ ਕੋਈ ਬੰਦਾ, ਇੱਕ ਚੀਜ਼ ਯਾਦ ਰੱਖਣ ਵਾਲੀ ਹੈ, ਮੰਨ ਲਓ ਬੰਦੇ ਦਾ ਰਿਜ਼ਲਟ ਸਬ ਸਟੈਂਡਰਡ ਆ ਗਿਆ, ਇਹ ਵੀ ਤਾਂ ਹੋ ਸਕਦਾ ਗਾਜ਼ੀਆਬਾਦ ਤੋਂ ਅਨਸੇਫ ਆ ਜਾਏ।
ਜੀ। ਹਾਂਜੀ,
ਬੰਦਾ ਤਾਂ ਇਹੀ ਸੋਚ ਕੇ ਚੱਲਦਾ ਵੀ ਮੇਰਾ ਅਨਸੇਫ ਆਇਆ ਤਾਂ ਉੱਥੋਂ ਪਾਸ ਆ ਜਾਊਗਾ, ਤਾਂ ਹੋ ਸਕਦਾ ਜੇ ਸਬ ਸਟੈਂਡਰਡ ਆਇਆ ਉੱਥੋਂ ਅਨਸੇਫ ਆ ਜਾਏ, ਰੱਸਾ ਟਾਈਟ ਹੋਰ ਹੋ ਜਾਏ, ਹਨਾ।
ਹਾਂ,
ਇੱਕ ਦੂਜਾ ਇਹ ਵੀ ਹੋ ਸਕਦਾ ਵੀ ਜਿਹੜਾ ਅਨਸੇਫ ਆ ਗਿਆ ਤੇ ਉੱਥੋਂ ਫੇਰ ਅਨਸੇਫ ਆ ਗਿਆ ਤੇ ਫਿਰ ਰੱਸਾ ਤਾਂ ਵੀ ਪੱਕਾ ਹੋ ਗਿਆ, ਕਿਉਂਕਿ ਦੋ ਰਿਪੋਰਟਾਂ ਫਿਰ ਜਰਾ ਪੱਕੀਆਂ ਹੋ ਗਈਆਂ, ਫਿਰ ਸਜ਼ਾ ਵੀ ਪੱਕੀ ਹੋ ਗਈ।
ਫਿਰ ਫਿਰ ਜ਼ਿਆਦਾ ਇਹ ਇਹਦਾ ਮਤਲਬ ਇੱਥੋਂ ਇਹ ਵੀ ਇਸ ਗੱਲਬਾਤ ਤੋਂ ਇਹ ਵੀ ਲੱਗਦਾ ਹੈ ਵੀ ਕਈ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਭੇਦ ਹੁੰਦਾ ਹੈ ਵੀ ਹੋ ਸਕਦਾ ਮੇਬੀ ਗਾਜ਼ੀਆਬਾਦ ਤੋਂ ਵੀ ਆ ਸਕਦੇ, ਉਹ ਲੋਕ ਵੀ ਨਹੀਂ ਕਰਵਾਉਣਾ ਚਾਹੁੰਦੇ ਹੋਣ।
ਹਾਂ, ਦੇਖੋ, ਕਈਆਂ ਬੰਦਿਆਂ ਨੂੰ ਇੰਨਾ ਕੌਨਫੀਡੈਂਸ ਹੁੰਦਾ ਆਪਣੀ ਚੀਜ਼ ਤੇ। ਜਿੱਦਾਂ ਹੁਣ ਸਾਡੇ ਕੋਲ ਮਾਲਪੁਰ ਦਾ ਇੱਕ ਸੈਂਪਲ ਭਰਿਆ ਸੀ, ਉਹਦੇ ਚ ਫੋਰਨ ਫੈਟ ਆਈ ਸੀ, ਉਹਦੇ ਕਰਕੇ ਉਹ ਅਨਸੇਫ ਆ ਗਿਆ ਖੋਏ ਦਾ ਸੈਂਪਲ। ਬੰਦੇ ਵੀ ਠੀਕ ਸੀ, ਅਗਲਿਆਂ ਨੂੰ ਕੌਨਫੀਡੈਂਸ ਸੀ ਵੀ ਨਹੀਂ, ਮੇਰਾ ਮੇਰਾ ਠੀਕ ਹੋਣਾ ਚਾਹੀਦਾ। ਜਦੋਂ ਉਹ ਸੈਂਪਲ ਪੈਸੇ ਜਮ੍ਹਾਂ ਕਰਾਏ, ਗਾਜ਼ੀਆਬਾਦ ਗਿਆ ਸੈਂਪਲ, ਉੱਥੋਂ ਸਬ ਸਟੈਂਡਰਡ ਆ ਗਿਆ। ਮਤਲਬ ਬਹੁਤ ਵੱਡੀ ਰਾਹਤ ਮਿਲੀ ਉਹਨੂੰ। ਕਿੱਥੇ ਸਾਵੇਂ ਮਾਨਯੋਗ ਵੱਡੀ ਅਦਾਲਤ 'ਚ ਕੇਸ ਲੱਗਣਾ ਸੀ, ਦੂਜੀ 'ਚ ਲੱਗਣਾ ਸੀਗਾ, ਉੱਥੇ ਸਜ਼ਾ ਜੇਲ੍ਹ ਵੀ ਹੋਣੀ ਸੀ, ਤਾਂ ਹੁਣ ਉਹ ਸਿਰਫ ਪੈਨਲਟੀ ਵਾਲੇ ਖਾਤੇ 'ਚ ਆ ਗਿਆ ਵੀ ਸਿਰਫ ਜੁਰਮਾਨਾ ਪਊਗਾ ਸਬ ਸਟੈਂਡਰਡ 'ਚ, ਉਹ ਏਡੀਸੀ ਤੇ ਲੱਗਣਾ, ਤੇ ਉਹ ਬਚ ਗਿਆ। ਬੜੀ ਵੱਡੀ ਰਾਹਤ ਹੈ ਤੁਹਾਡੇ ਮਾਲਪੁਰ ਏਰੀਏ ਦੀ। ਹਾਂਜੀ।
ਇੱਕ ਕਲਰਫੁੱਲ ਮਠਿਆਈਆਂ ਦੀ ਤੁਸੀਂ ਗੱਲ ਕੀਤੀ ਆ, ਹਾਲੇ ਵੀ ਅਸੀਂ ਬਾਜ਼ਾਰਾਂ 'ਚ ਦੇਖੀ, ਐਕਚੁਅਲੀ ਲੋਕਾਂ ਦਾ ਗ੍ਰਾਹਕ ਦਾ ਆਕਰਸ਼ਣ ਬਣਾਉਣ ਲਈ, ਚਾਹੇ ਉਹ ਰਸਗੁੱਲੇ ਹੋਣ, ਚਾਹੇ ਗੁਲਾਬ ਜਾਮਣ, ਚਾਹੇ ਚਮਚਮ, ਜਿਹੜੀ ਉਹ ਕਲਰਫੁੱਲ ਹਾਲੇ ਵੀ ਜ਼ਿਆਦਾਤਰ ਤੁਹਾਨੂੰ ਉਹਦੇ ਵਿੱਚ ਦਿਖਣ ਦਿਖਾਈ ਦੇਣਗੀਆਂ, ਚਾਹੇ ਉਹ ਕੋਈ ਵੀ ਸ਼ਹਿਰ ਹੋਵੇ, ਜ਼ਿਲ੍ਹੇ ਦਾ ਹੋਵੇ ਜਾਂ ਕਿਤੇ ਵੀ। ਇਹ ਵੀ ਇੱਕ ਲੋਕਾਂ ਦੇ ਵਿੱਚ ਹਾਲੇ ਤੱਕ ਕਾਫੀ ਚੱਲਦਾ ਪਾਇਆ ਜਾ ਰਿਹਾ, ਦੇਖਿਆ ਜਾ ਰਿਹਾ।
ਇੱਕ ਨਾ ਡੈਫੋਡਿਲ ਫਲਾਵਰ ਸੁਣੀ ਸੀ ਪੋਇਮ ਡੈਫੋਡਿਲਸ?
ਜੀ।
ਵੀ ਉਹ ਕਲਰਫੁੱਲ ਬੜਾ ਵਧੀਆ ਹੁੰਦਾ ਫਲਾਵਰ, ਪਰ ਹੁੰਦਾ ਬੜੇ ਥੋੜੇ ਡਿਊਰੇਸ਼ਨ ਲਈ।
ਜੀ।
ਜੇ ਤੁਸੀਂ ਕੋਈ ਵੀ ਚੀਜ਼ ਹੈ, ਤੁਸੀਂ ਸੋਚੋ ਵੀ ਘਰ 'ਚ ਤੁਸੀਂ ਮਠਿਆਈ ਲੈਣ ਦੀ, ਉਹਦਾ ਪਿੰਕ ਜਿਹਾ ਕਲਰ ਹੈ, ਚਮਚਮ ਹੈ ਤੁਹਾਡੇ, ਜਾਂ ਲੱਡੂ ਬੜੇ ਲਾਲ ਲਾਲ ਹੈ, ਬੇਸਣ ਦਾ ਕਲਰ ਬੜਾ ਲਾਲ ਲਾਲ। ਤੁਸੀਂ ਦੱਸੋ ਉਹ ਕਲਰ ਜਿਹੜਾ ਸਾਹਮਣੇ ਪਈ ਚੀਜ਼ ਹੈ, ਕਲਰ ਹੁੰਦਾ ਕਾਹਦੇ ਵਾਸਤੇ ਹੈ? ਅੱਖਾਂ ਵਾਸਤੇ। ਅੱਖਾਂ ਵਾਸਤੇ। ਆਪਾਂ ਸੂਟਾਂ ਦੇ ਕਲਰ ਦੇਖਦੇ ਹਾਂ, ਟਰਬਨ ਦਾ ਕਲਰ ਦੇਖਦੇ ਹਾਂ, ਘਰ 'ਚ ਰੰਗ ਕਰਾਉਂਦੇ ਉਹਦਾ ਕਲਰ ਦੇਖਦੇ ਹਾਂ, ਕਾਰਾਂ ਕੋਠੀਆਂ 'ਚ ਰੰਗ ਕਰਾਉਂਦੇ ਹਾਂ, ਕਾਰਾਂ ਦਾ ਕਲਰ ਦੇਖਦੇ ਹਾਂ, ਹਨਾ, ਸੂਟਾਂ ਦਾ, ਜੇ ਸਾਰਾ ਕੁਝ ਕਲਰ ਦੇਖਦੇ, ਕਿਉਂਕਿ ਉਹ ਲੰਬਾ ਅਰਸਾ ਤੁਹਾਡੀਆਂ ਅੱਖਾਂ ਦਾ ਬਣਿਆ ਰਹਿੰਦਾ ਕੰਟੈਕਟ, ਸੰਬੰਧ ਲੰਬਾ ਸਮਾਂ ਬਣਿਆ ਰਹਿੰਦਾ। ਉਹ ਮਠਿਆਈ ਤਾਂ ਤੁਸੀਂ ਖਾਣੀ ਹੈ, ਤੁਹਾਡੇ ਢਿੱਡ 'ਚ ਚੱਲ ਜਾਣੀ ਉਹਨੇ, ਕਲਰ ਕਿੱਥੇ ਗਿਆ? ਉਹ ਤਾਂ ਟਾਇਲਟ ਸਟੂਲ ਵਿੱਚ ਬਾਹਰ ਵਾਪਸ ਆ ਜਾਊਗੀ ਚੀਜ਼। ਉਹ ਤਾਂ ਮੈਂ ਗੱਲ ਕਰਦਾ ਵੀ ਤੁਸੀਂ ਚੀਜ਼ ਅੱਖਾਂ ਲਈ ਸੂਟ ਦੇਖੋ, ਹੋਰ ਚੀਜ਼ ਦੇਖੋ, ਆਪਾਂ ਨੂੰ ਕੋਈ ਗੱਲ ਨਹੀਂ, ਪਰ ਫੂਡ ਉਹ ਦੇਖੋ ਯਾਰ ਜਿਹੜਾ ਤੁਹਾਡੀ ਫੂਡ ਪਾਈਪ ਲਈ ਫਿੱਟ ਹੈ। ਅਸੀਂ ਕਈ ਵਾਰ ਕਹਿੰਦੇ ਸਾਬਣ ਬੰਦੇ ਸਮੈਲ ਲੈਂਦੇ ਆ, ਚਲੋ ਦੇਖ ਲੈਣ, ਸਾਨੂੰ ਕੀ ਇਤਰਾਜ਼ ਹੈ, ਪਰ ਸਾਬਣ ਜਿਹੜਾ ਹੈ ਜੇ ਉਹਦੇ ਸਮੈਲ ਤੁਸੀਂ ਦੇਖਦੇ ਹੋ ਸੁੰਘ ਕੇ, ਤਾਂ ਉਹ ਤੁਹਾਡੀ ਸੈਂਸ ਆਫ ਸਮੈਲ ਵਾਸਤੇ ਹੈ, ਨੱਕ ਵਾਸਤੇ। ਚਾਹੀਦਾ ਕੀ ਹੈ? ਸਾਬਣ ਚਾਹੀਦਾ ਜਿਹੜਾ ਤੁਹਾਡੀ ਸਕਿਨ ਲਈ ਵਧੀਆ ਹੋਵੇ, ਸਕਿਨ ਲਈ ਵਧੀਆ ਹੋਵੇ, ਸਕਿਨ ਲਈ ਫਿੱਟ ਹੋਵੇ, ਉਹ ਸਮੈਲ ਨਾ ਵੀ ਹੋਵੇ ਉਹਦੀ, ਮਤਲਬ ਨਾ ਸਾਡੇ ਮਤਲਬ ਤੁਹਾਡਾ ਸੇਫ ਜਿਸ ਪਰਪਸ ਲਈ ਤੁਸੀਂ ਵਰਤਦੇ ਉਹਦੇ ਲਈ ਹੋਣਾ ਚਾਹੀਦਾ।
ਸਾਫ਼ ਕਰੇ, ਸੇਫ ਹੋਣਾ ਚਾਹੀਦਾ,
ਕੱਪੜੇ ਵੀ ਆਮ ਤੌਰ ਤੇ ਉਹੀ ਪਾਉਣੇ ਚਾਹੀਦੇ ਜਿਹੜੇ ਤੁਹਾਨੂੰ ਅਲਰਜੀ ਨਾ ਕਰਨ, ਜਿਹੜੇ ਤੁਹਾਡੀ ਚਮੜੀ ਲਈ ਵਧੀਆ ਹੋਣ, ਸੂਦਿੰਗ ਹੋਣ। ਤੇ ਮਠਿਆਈ ਜਿਹੜੀ ਆ ਨਾ ਤੁਹਾਡੇ ਲਈ ਫਿੱਟ ਹੋਣੀ ਚਾਹੀਦੀ, ਕਿਉਂਕਿ ਕਲਰ ਦੇ ਚੱਕਰ ਵਿੱਚ, ਇਹ ਰੰਗ ਵਾਲੇ ਚੱਕਰ ਦੇ ਵਿੱਚ, ਇਹ ਲੋਕਾਂ ਨੂੰ ਤਾਂ ਪਤਾ ਨਹੀਂ ਹੈਗਾ, ਪਰ ਅਸੀਂ ਤਾਂ ਫੂਡ ਲੈਬ ਤੋਂ ਟੈਸਟ ਕਰਵਾ ਲਿਆ ਸੈਂਪਲ, ਚਾਹੇ ਉਹ ਖੁੱਡੇ ਸੈਂਪਲ ਭਰਿਆ ਹੋਵੇ ਚਮਚਮ ਦਾ, ਉਹ ਅਨਸੇਫ ਆ ਗਿਆ, ਚਾਹੇ ਉਹ ਬੱਸ ਸਟੈਂਡ ਹੁਸ਼ਿਆਰਪੁਰ ਲਾਗੇ ਸੈਂਪਲ ਭਰਿਆ ਹੋਵੇ, ਅਨਸੇਫ ਆ ਗਿਆ। ਆ ਉਹ ਜਿੱਥੇ ਵੀ ਕਿਤੇ ਦੇਖਦੇ ਆ ਕਲਰ ਦੇ ਚੱਕਰ 'ਚ ਨਾ, ਉਹ ਜਿੱਦਾਂ ਸੁਣਦੇ ਹੁੰਦੇ ਸੀ ਨਾ, ਫੈਸ਼ਨ ਕੇ ਦੌਰ ਮੇਂ ਗਰੰਟੀ ਕੀ ਇੱਛਾ ਮਤ ਕਰੇ, ਤੇ ਕਲਰ ਦੇ ਚੱਕਰ 'ਚ ਨਾ ਫਿਰ ਤੰਦਰੁਸਤੀ ਦੀ ਇੱਛਾ ਨਾ ਕਰਿਓ।
ਜੀ। ਤੰਦਰੁਸਤੀ ਇੱਛਾ ਨਾ, ਠੀਕ ਹੈ।
ਹਾਂ, ਜਿਹੜਾ ਰੰਗ ਰੁੰਗ ਬਹੁਤੇ ਦੇਖਦੇ ਆ, ਪਤਾ ਨਹੀਂ ਤੁਹਾਨੂੰ ਹੋਣਾ ਕੀ ਆ ਕੱਲ ਨੂੰ, ਇੰਨੀਆਂ ਹੈਜ਼ਰਡਸ ਚੀਜ਼ਾਂ। ਅਨਸੇਫ ਦਾ ਮਤਲਬ ਹੀ ਇਹ ਹੁੰਦਾ ਵੀ ਹੈਜ਼ਰਡਸ ਆ, ਖਤਰਨਾਕ ਹੈ, ਜ਼ਹਿਰੀਲੀ ਆ, ਘਟੀਆ, ਬਹੁਤ ਘਟੀਆ, ਖਾਣ ਲਈ ਫਿੱਟ ਹੀ ਨਹੀਂ ਹੈਗੀ, ਅਨਸੇਫ ਹੈ।
ਡਾਕਟਰ ਸਾਹਿਬ, ਬਹੁਤ ਵਧੀਆ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਅਸੀਂ ਵੀ ਪ੍ਰਯਾਸ ਕਰਦੇ ਰਹੇ ਪਿਛਲੇ ਕਾਫੀ ਸਮੇਂ ਤੋਂ, ਕਿਉਂ ਕਿਸੇ ਕਾਰਨ ਆਪਾਂ ਤੁਹਾਡੇ ਨਾਲ ਅਪਰੋਚ ਨਹੀਂ ਕਰ ਸਕੇ। ਜਿਵੇਂ ਤੁਹਾਡੀ ਕਾਰਵਾਈ ਨੂੰ ਤੁਸੀਂ ਅੰਜਾਮ ਦਿੰਦੇ ਸੀ, ਵੱਖ-ਵੱਖ ਥਾਵਾਂ ਤੇ ਜ਼ਿਲ੍ਹਿਆਂ ਦੇ ਵਿੱਚ ਜਾਂਦੇ ਸੀਗੇ। ਅਸੀਂ ਕੋਸ਼ਿਸ਼ ਇਹ ਹੈ ਵੀ ਸਾਰੀ ਗੱਲਬਾਤ ਆਪਾਂ ਅੱਜ ਇਸ ਗੁਫ਼ਤਗੂ ਦੇ ਦੌਰਾਨ ਹੀ ਸ਼ਾਮਲ ਕਰ ਲਈਏ। ਸੋ ਹੋਰ ਕੋਈ ਗੱਲਬਾਤ ਜਿਹੜੀ ਆਪਾਂ ਇਸ ਗੁਫ਼ਤਗੂ ਦੇ ਦੌਰਾਨ ਵਿਸਰ ਗਏ, ਇਸ ਇਹ ਜਿਹੜਾ ਤੁਹਾਡੀ ਮੁਹਿੰਮ ਦੇ ਦੌਰਾਨ ਜਾਂ ਲੋਕਾਂ ਨੂੰ ਮੈਸੇਜ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਜਿਹੜੀ ਆਪਾਂ ਵਿਸਰ ਗਏ, ਉਹ ਜ਼ਰੂਰ ਜੀ।
ਉਹ ਮੈਂ ਇਹ ਜ਼ਰੂਰ ਦੇਣੀ ਚਾਹੁੰਦਾ ਅਜਨੋਹਾ ਸਾਹਿਬ ਵੀ ਜ਼ਿਆਦਾਤਰ ਨਾ ਜੋ ਮੈਂ ਫੇਸ ਕੀਤਾ, ਜੋ ਕਹਿ ਦਿੰਦੇ, ਮੈਂ ਵੀ ਤੁਸੀਂ ਵੀ ਸਾਰਿਆਂ ਨੇ ਦੇਖਿਆ, ਉਹ ਤਾਂ ਜੀ ਜੱਗ ਜ਼ਾਹਰ ਹੈ ਵੀ ਯਾਰ ਇੱਥੇ ਅਡਲਟ੍ਰੇਸ਼ਨ ਹੁਸ਼ਿਆਰਪੁਰ 'ਚ, ਜੇ ਮੈਂ ਤਰਨ ਤਾਰਨ ਡਿਊਟੀ ਲੱਗਦੀ ਆ, ਜੇ ਮੇਰੀ ਜਲੰਧਰ ਲੱਗਦੀ ਆ ਤਾਂ ਉੱਥੇ ਅਡਲਟ੍ਰੇਸ਼ਨ ਸ਼ੁਰੂ ਹੋ ਜਾਂਦੀ ਹੈ, ਮਿਲਾਵਟਖੋਰੀ ਫੜੀ ਜਾਂਦੀ ਹੈ। ਜੇ ਮੈਂ ਤਰਨ ਤਾਰਨ ਜਾਂਦਾ ਤਾਂ ਉੱਥੇ ਹਾਈਲਾਈਟ ਹੋ ਜਾਂਦਾ ਸਾਰਾ ਕੁਝ, ਜਦੋਂ ਹੁਸ਼ਿਆਰਪੁਰ ਰਹਿੰਦੇ ਤਾਂ ਇੱਥੇ ਹਾਈਲਾਈਟ ਹੋ ਜਾਂਦਾ। ਮਤਲਬ ਲੋਕੀ ਸਵਾਲ, media, everything, everybody question raise ਕਰਦਾ ਵੀ ਯਾਰ ਇੱਥੇ ਹੀ ਆ ਸਭ ਕੁਝ। ਤੇ ਅਗਲੇ ਫਿਰ ਇੱਕ ਅਗਲਾ ਸਵਾਲ ਵੀ ਉਠਾਉਂਦੇ ਆ ਵੀ ਕੀ ਇਹਨਾਂ ਦਾ ਕੀ ਅੰਦਰ ਕੀ ਬਾਤ ਕੀ ਹੈ, ਵੀ ਜਿਹੜਾ ਹੈ ਕਿਉਂ ਨਹੀਂ ਹੋ ਰਿਹਾ, ਤੁਰਦੇ ਨਹੀਂ, ਨਿਕਲਦੇ ਨਹੀਂ ਸੈਂਪਲਿੰਗ, ਜਿਹੜਾ ਇਦਾਂ ਵੀ ਸਵਾਲ ਉਠਾਉਂਦੇ ਆ।
ਹਾਂਜੀ, ਹੂੰ
ਉਹ ਵੀ ਮੈਨੂੰ ਲੱਗਦਾ ਵੀ ਜੇ ਤੁਸੀਂ ਆ ਮੈਂ ਆ, ਜੇ ਆਪਾਂ ਇਦਾਂ ਮੰਨ ਕੇ ਚੱਲੀਏ ਵੀ ਆਪਾਂ ਸੱਚੇ ਆ ਪਰ ਸਾਡੇ ਤੇ ਇਲਜ਼ਾਮ ਲੱਗਦਾ ਫਿਰ ਆਪਾਂ ਆਪਣੇ ਨੂੰ ਸੱਚੇ ਸਾਬਤ ਕਰਨ ਲਈ ਵੀ ਕੁਝ ਕਰਕੇ ਦਿਖਾਉਂਦੇ ਕਰਕੇ ਦਿਖਾਉਂਦੇ ਆ ਵੀ ਆਪਾਂ ਸੱਚੇ ਆ, ਫਿਰ ਕਿਉਂ ਕਿਸੇ ਦੀ ਗੱਲ ਸੁਣੀਏ, ਕਿਉਂ ਉਂਗਲ ਉੱਠੇ ਸਾਡੇ ਤੇ।
ਜੀ, ਆਪਾਂ ਨੂੰ ਕੰਮ ਕਰਨਾ ਪਊ। ਬਿਲਕੁਲ
ਮੈਂ ਤਿੰਨ ਚੀਜ਼ਾਂ, ਇੱਕ ਡਾਇਲੋਗ ਕਿਸੇ ਬੜੀ ਸ਼ਖਸੀਅਤ ਦਾ ਆ, ਉਹ ਹੈਗਾ, ਮੈਂ ਆਪਣੀ ਗੱਲ ਕਰੂੰਗਾ, ਉਹਦੇ ਨਾਲ ਮੇਲ ਕੇ ਕਰੂੰਗਾ, ਥੋੜੀ ਬਹੁਤ ਕਮੀ ਰਹਿ ਜਾਏ ਤਾਂ ਅਲੱਗ ਗੱਲ ਹੈ।
ਜੀ,
ਨਾ ਹਮ ਆਂਖ ਝੁਕਾ ਕੇ ਬਾਤ ਕਰੇਂਗੇ,
ਵੈਰੀ ਗੁੱਡ ਗੁੱਡ।
ਨਾ ਹਮ ਆਂਖ ਉਠਾ ਕੇ ਬਾਤ ਕਰੇਂਗੇ, ਨਾ ਹੰਕਾਰ ਚ ਕਰਾਂਗੇ, ਹਮ ਆਂਖ ਮਿਲਾ ਕੇ ਬਾਤ ਕਰੇਂਗੇ। ਅੱਖ ਮਿਲਾ ਕੌਣ ਸਕਦਾ?
ਜਿਹੜਾ ਵਧੀਆ ਕੰਮ ਕਰਦਾ ਇਮਾਨਦਾਰੀ ਨਾਲ,
ਆਪਣਾ ਕੰਮ ਵੀ ਵਧੀਆ ਹੋਵੇ। ਕੱਲੀ ਇੱਕ ਚੀਜ਼ ਯਾਦ ਰੱਖਣੀ ਚਾਹੀਦੀ, ਕੱਲੀ ਓਨੈਸਟਲੀ ਸਭ ਕੁਝ ਨਹੀਂ ਹੈਗਾ। ਇੱਕ ਬੰਦਾ ਆਫੀਸਰ ਹੈ, ਓਨੈਸਟ ਹੈ, ਉਹ ਫਾਈਲ ਹੀ ਨਹੀਂ ਕਿਸੇ ਦੀ ਕੱਢਦਾ, ਉਹਦੀ ਓਨੈਸਟੀ ਨੂੰ ਚੱਟਣਾ।
ਬਿਲਕੁਲ।
ਮਤਲਬ ਤੁਸੀਂ ਓਨੈਸਟ ਹੋਣ ਦੇ ਨਾਲ ਨਾਲ ਲੋਕਾਂ ਨੂੰ ਵੀ ਤਾਂ ਕੰਫਰਟ ਮਿਲੇ ਨਾ, ਲੋਕਾਂ ਨੂੰ ਆਰਾਮ ਮਿਲੇ, ਲੋਕਾਂ ਨੂੰ ਲੱਗੇ ਕੁਝ ਹੋ ਰਿਹਾ,
ਆਪਣੇ ਕੰਮ ਦੇ ਪ੍ਰਤੀ ਸਮਰਪਿਤ ਹੋ ਕੇ, ਓਨੈਸਟੀ ਸਮਰਪਿਤ ਹੋ ਕੇ ਵੀ ਕੰਮ ਕਰਨਾ।
ਸਮਰਪਿਤ ਹੋ ਕੇ ਚੱਲਣਾ ਚਾਹੀਦਾ।
ਬਿਲਕੁਲ ਜੀ,
ਬਾਕੀ ਇਹ ਮੈਂ ਕਹਿਣਾ, ਬਾਕੀ ਮੈਂ ਕਹਿਣਾ ਲੋਕੀ ਜਾਗੇ ਆ ਪਰ ਅਜੇ ਖਤਮ ਨਹੀਂ, ਖੜੋਤ ਨਹੀਂ ਹੈਗੀ, ਬਹੁਤ ਹੋਰ ਜਗਾਉਣੇ ਆ, ਬਹੁਤ ਲੋਕਾਂ 'ਚ ਤੁਰਨਾ ਅੱਗੇ, ਅਜੇ ਹੋਰ ਬਹੁਤ ਵੱਡਾ ਵਰਗ ਆ।
ਵੈਰੀ
ਜਦੋਂ ਉਹ ਜਾਗ ਗਿਆ ਨਾ, ਮੈਂ ਲਿਖ ਕੇ ਦੇ ਦਿੰਦਾ ਜੀ, ਚਾਹੇ ਪ੍ਰਵਾਸੀ ਆ ਚਾਹੇ ਕੋਈ ਆ, ਜਿਹਨੇ ਵਰਕਸ਼ਾਪ 'ਚ ਗੰਦ ਪਾਇਆ, ਟਾਇਲਟ ਅੰਦਰ ਬਣਾਈ ਆ, ਬੀੜੀਆਂ ਸਿਗਰਟਾਂ ਪੀਂਦਾ ਉੱਥੇ, ਚਾਹੇ ਉਹ ਤਮਾਕੂ ਉੱਥੇ ਖਾਂਦਾ, ਥੁੱਕਦਾ ਉੱਥੇ ਪਾਨ ਖਾ ਖਾ, ਉਹ ਸਭ ਚੇਂਜ ਹੋ ਜਾਣਾ, ਸੁਧਰ ਜਾਣਾ। ਦੇਖਿਓ, ਲੋਕ ਬੜੇ, ਆਵਾਮ ਬੜੀ ਵੱਡੀ ਚੀਜ਼ ਹੈ ਔਰ ਫੂਡ ਸੇਫਟੀ ਟੀਮਾਂ ਜਿਹੜੀਆਂ ਉਹ ਵੀ ਨਿਰੰਤਰ ਹੋਰ ਨਾ ਕੁਛ ਕਰਨ, ਇਨਸਪੈਕਸ਼ਨ ਤਾਂ ਤੁਰੇ ਹੀ ਰਹਿਣਾ ਚਾਹੀਦਾ। ਮੇਰਾ ਖਿਆਲ ਹੈ ਸਾਡੀ ਫੂਡ ਸੇਫਟੀ ਟੀਮ ਦਾ ਤਾਂ ਇੰਨਾ ਕੁ ਡਰ ਹੁੰਦਾ, ਅੱਜ ਤੱਕ ਕਿਤੇ ਹੁਣ ਪ੍ਰਾਹੁਣਚਾਰੀ ਵੀ ਚੱਲ ਜਾਈਏ ਨਾ ਕਿਤੇ ਬਾਗਪੁਰ, ਤਾਂ ਵੀ ਦੁਕਾਨਾਂ ਦੇ ਸ਼ਟਰ ਸੁੱਟ ਦਿੰਦੇ।
ਉਹ ਵੀ ਇਹ
ਮਤਲਬ ਇਹ ਫੂਡ ਸੇਫਟੀ ਦਾ ਡਰ ਹੈ ਤੇ ਟੀਮਾਂ ਸਾਡੀਆਂ ਅਗਰ ਨਿਰੰਤਰ ਵਿਜ਼ਿਟ ਕਰਦੀਆਂ ਰਹਿਣ ਤੇ ਲੀਗਲ ਸੈਂਪਲਿੰਗ ਨਾ ਵੀ ਹੋਵੇ, ਕਿਉਂਕਿ ਲੀਗਲ ਸੈਂਪਲ ਤੋਂ ਲੋਕੀ ਨਵੇਂ ਐਕਟ 'ਚ ਡਰਨ ਘੱਟ ਲੱਗ ਪਏ, ਡਰਦੇ ਘੱਟ ਵਾ।
ਜੀ
ਉਹ ਕਹਿੰਦੇ ਭਰਾ ਲਓ ਸੈਂਪਲ, ਪੈਨਲਟੀ ਪੈਣੀ ਪੰਜ ਦਸ ਹਜ਼ਾਰ ਜੁਰਮਾਨਾ, ਫੇਰ ਕੀ ਹੋਇਆ? ਕੋਰਟ ਕੇਸ ਸੌ ਚੋਂ ਚਾਰ ਸੌ ਚੋਂ ਤਿੰਨ ਚਾਰ ਜਾਂ ਪੰਜ ਅਨਸੇਫ ਆ ਜਾਊਗੇ। ਉਹ ਲੋਕੀ ਪੋਸੀਬਿਲਿਟੀ ਘੱਟ ਆ, ਲੋਕੀ ਉਹ ਤੋਂ ਡਰਦੇ ਘੱਟ ਆ ਸੈਂਪਲਿੰਗ। ਮੇਰਾ ਖਿਆਲ ਆ ਵੀ ਮਿੱਟੀ ਪੱਟ ਹੋਣ ਤੋਂ ਡਰਦੇ ਲੋਕੀ।
ਬਿਲਕੁਲ ਜੀ,
ਕਹਿੰਦੇ ਆ ਭਾਵੇਂ ਤਮਾਕੂ ਖਾਈਏ ਉੱਥੇ ਸੀ, ਭਾਵੇਂ ਉੱਥੇ ਟਾਇਲਟ ਬਣੀ ਹੋਵੇ, ਭਾਵੇਂ ਉਹਦਾ ਗੰਦ ਐਕਸਟ੍ਰੀਮ ਦਾ ਹੋਵੇ, ਮੱਖੀਆਂ ਮਰੀਆਂ ਹੋਣ ਉਹਦੀ ਮਠਿਆਈ 'ਚ, ਸਾਰਾ ਕੁਝ ਫਲਾਈ ਕੈਚਰ ਕੋਈ ਨਹੀਂ ਲੱਗੇ ਹੋਣ, ਪਰ ਪਤਾ ਨਾ ਲੱਗੇ ਕਿਸੇ ਨੂੰ।
ਹਾਂ ਬਿਲਕੁਲ,
ਅਸੀਂ ਪਤਾ ਲਾ ਦਈਦਾ ਜੀ, ਇਸ ਗੱਲ ਤੋਂ ਡਰਦੇ ਆ।
ਇਹ ਇਹੀ ਇੱਕ ਜਿਹੜਾ ਪ੍ਰਭਾਵੀ ਢੰਗ ਆ ਤੁਹਾਡਾ ਡਾਕਟਰ ਸਾਹਿਬ। ਆਪਾਂ ਇੱਥੇ ਸਪੈਸ਼ਲੀ ਕੋਈ ਤੁਹਾਡੀ ਇਹ ਨਹੀਂ ਗੱਲ ਕਰਦੇ, ਇਹ ਤੁਸੀਂ ਡਿਜ਼ਰਵ ਕਰਦੇ ਹੋ। ਜਿਹੜੀ ਤੁਸੀਂ ਗੱਲ ਕਰਦੇ ਹੋ, ਡਰ ਦੀ ਗੱਲ ਕਰਦੇ ਹੋ, ਚਾਹੇ ਤੁਸੀਂ ਕਿਸੇ ਖਾਸ ਓਕੇਜਨ ਤੇ ਜਾਓ, ਮੈਰਿਜ ਤੇ ਕਿਤੇ ਜਾਓ, ਲੋਕ ਡਰਦੇ ਇਸ ਚੀਜ਼ ਤੋਂ ਆ ਵੀ ਇਹ ਵਿਅਕਤੀ ਨੇ ਜਿਹੜਾ ਸਾਨੂੰ ਪਰਿਆ ਦੇ ਵਿੱਚ ਲਿਆ ਦੇਣਾ, ਜਿਹੜੀਆਂ ਸਾਡੀਆਂ ਗਲਤੀਆਂ ਉਹ ਪ੍ਰਤੱਖ ਰੂਪ 'ਚ ਲਿਆ ਦੇਣੀਆਂ। ਡਰ ਦਾ ਕਾਰਨ ਇਹ ਹੈ, ਨਾ ਕੋਈ ਤੁਸੀਂ ਕਿਸੇ ਨੂੰ ਅੰਡਰ ਪ੍ਰੈਸ਼ਰ ਕਰਦੇ ਆ। ਸੋ ਇਹ ਬਹੁਤ ਵਧੀਆ ਤੁਹਾਡੀ ਗੱਲ ਹੈਗੀ ਆ ਜੀ।
ਹਾਂ, ਇੱਕ ਚੀਜ਼ ਮੈਂ ਜ਼ਰੂਰ ਕਹਿਣੀ ਚਾਹੁੰਦਾ, ਜਦੋਂ ਤੁਹਾਡੇ ਘਰ 'ਚ ਜਦੋਂ ਮਤਲਬ ਪੈਟਰੋਲ ਹੀ ਤੁਹਾਨੂੰ ਪਿੱਛੇ ਜੇ ਕਿੱਲਤ ਆ ਗਈ ਵੀ ਪੈਟਰੋਲ ਨਹੀਂ ਮਿਲੂਗਾ, ਚਾਹੇ ਟਰੱਕਰਸ ਦੀ ਸਟ੍ਰਾਈਕ ਜਾਂ ਇਦਾਂ ਦਾ ਹੋਇਆ, ਐਕਟ ਨਵਾਂ ਆਇਆ ਜਾਂ ਕੁਝ ਵੀ ਹੈ ਨਾ, ਉਹਦੇ ਰਜ- ਜੋ ਕਰਨੀ ਪ੍ਰੋਟੈਸਟ, ਕੀ ਆਪਾਂ ਜਦੋਂ ਲੱਗਣ ਲੱਗ ਪੈਂਦਾ ਪੈਟਰੋਲ, ਆਪਾਂ ਸੰਕੋਚ ਕੇ ਨਹੀਂ ਚਲਾਉਂਦੇ ਸਕੂਟਰ?
ਜੀ ਜੀ ਬਿਲ
ਆਪਾਂ ਆਪਾਂ ਕੋਸ਼ਿਸ਼ ਨਹੀਂ ਕਰਦੇ ਵੀ ਪਬਲਿਕ ਟਰਾਂਸਪੋਰਟ, ਬੱਸ ਵਰਤ ਲਈਏ, ਟ੍ਰੇਨ ਵਰਤ ਲਈਏ, ਚੱਲਦੇ ਕਿ ਨਹੀਂ? ਗੱਡੀ ਘੱਟ ਕੱਢੀਏ, ਕਿਉਂਕਿ ਤੇਲ ਹੈ ਨਹੀਂ ਆਪਣੇ ਕੋਲ ਇੰਨਾ, ਆਪਾਂ ਤੇਲ ਦੀ ਕੰਜ਼ੰਪਸ਼ਨ ਘਟਾ ਲਈਦੀ ਆ। ਜੇ ਤੁਹਾਨੂੰ ਪਤਾ ਯਾਰ ਮਿਲਕ ਮਿਲਕ ਪ੍ਰੋਡਕਟ ਤੁਹਾਡੇ ਕੋਲ ਮਿਲਕ ਨਹੀਂ ਹੈਗਾ ਇੰਨਾ, ਤਾਂ ਮਿਲਕ ਤੋਂ ਬਣੀਆਂ ਚੀਜ਼ਾਂ 'ਚ ਸੁਭਾਵਿਕ ਹੈ ਜਦੋਂ ਤੁਸੀਂ ਖਾਣਾ ਵੀਹ ਵੀਹ ਕੁਇੰਟਲ ਮੰਗੋਗੇ ਖੋਆ, ਜਦੋਂ ਵੀਹ ਵੀਹ ਕੁਇੰਟਲ ਪਨੀਰ ਮੰਗੋਗੇ, ਤਾਂ ਜਿਹੜਾ ਮਿਲਾਵਟਖੋਰ ਆ, ਜਿਹੜਾ ਗੰਦ ਪਾਉਂਦਾ, ਜਿਹਨੇ ਜ਼ਹਿਰ ਖਿਲਾਉਣਾ, ਉਹਨੇ ਰੁਕਣਾ ਨਹੀਂ, ਉਹ ਤੁਹਾਨੂੰ ਦੇ ਦਊਗਾ ਬਣਾ ਕੇ। ਮੈਂ ਕਹਿਣਾ ਇਹ ਚਾਹੁੰਦਾ ਵੀ ਜਦੋਂ ਤੁਹਾਨੂੰ ਪਤਾ ਹੈ ਪਨੀਰ ਨਹੀਂ, ਤਾਂ ਵਿਆਹਾਂ ਸ਼ਾਦੀਆਂ 'ਚ ਪਨੀਰ ਬਣਾ ਬੰਦ ਕਰ ਦਿਓ। ਜੇ ਸ਼ੁੱਧ ਮਿਆਰੀ ਪਨੀਰ ਮਿਲਦਾ ਮਿਲ ਲੈ ਲਓ, ਦੁੱਧ ਸ਼ੁੱਧ ਲੈ ਕੇ ਆਪ ਮਾਰ ਲਓ। ਜਿਹੜਾ ਉਹ ਲੈਣਾ ਦੋ ਸੌ ਰੁਪਏ ਵਾਲਾ ਪਨੀਰ ਲੈਣਾ, ਯਾਰ ਦੋ ਸੌ ਰੁਪਏ ਦਾ ਪਨੀਰ ਪੁੱਗ ਹੀ ਨਹੀਂ ਸਕਦਾ ਬੰਦੇ ਨੂੰ ਮਿਆਰੀ ਪਨੀਰ। ਔਰ ਜੂਸ ਤੁਹਾਨੂੰ ਪੈਂਤੀ ਰੁਪਏ ਦਾ ਅਨਾਰ ਮਿਆਰੀ ਮਿਲ ਹੀ ਨਹੀਂ ਸਕਦਾ। ਥੋੜਾ ਆਪਣਾ ਵੀ ਤਾਂ ਵਰਤ ਲਓ ਯਾਰ, ਤੁਹਾਨੂੰ ਉਹ ਨਕਲੀ ਪਿਲਾਊਗਾ, ਗਲਤ ਪਿਲਾਊਗਾ। ਸੋ ਮੈਂ ਕਹਿੰਦਾ ਜਦੋਂ ਤੁਹਾਨੂੰ ਲੱਗਦਾ ਕੋਈ ਚੀਜ਼ ਨਹੀਂ ਪੋਸੀਬਲ ਹੈਗੀ, ਸੰਭਵ ਨਹੀਂ ਹੈਗੀ ਇੰਨੇ ਚੋਂ ਤੁਹਾਨੂੰ ਦੇ ਦੇ, ਤਾਂ ਉਦੋਂ ਉਸ ਚੀਜ਼ਾਂ ਨੂੰ ਕੁਛ ਨਹੀਂ, ਦਾਲ ਸਬਜ਼ੀਆਂ ਵਧੀਆ, ਮਸਰਾਂ ਮੂੰਗੀ ਦਾਲ ਖਾ ਕੇ ਨਜ਼ਾਰੇ ਲਓ, ਕੁਛ ਨਹੀਂ ਹੈਗਾ ਯਾਰ। ਮੈਂ ਕਹਿੰਦਾ ਜ਼ਹਿਰ ਖਾਣ ਨਾਲੋਂ ਤਾਂ ਲੂਣ ਨਾਲ ਰੋਟੀ ਖਾ ਲਓ, ਸੌ ਦਰਜੇ ਚੰਗਾ, ਤੁਹਾਡੀ ਸਿਹਤ ਤਾਂ ਬਚੀ ਰਹੂਗੀ। ਔਰ ਆਪਣੀ ਸਿਹਤ ਦਾ ਲਾਸਟਲੀ ਮੈਂ ਗੱਲ ਕਹਿਣੀ ਚਾਹੁੰਦਾ, ਪਿੱਛੇ ਜੇ ਤੁਹਾਡੀ ਵੀ ਪ੍ਰੋਬਲਮ ਆਈ ਸੀ, ਮੈਨੂੰ ਵੀ ਆਈ, ਹਰ ਇੱਕ ਨੂੰ ਕਦੇ ਨਾ ਕਦੇ ਫਿਜ਼ੀਕਲ ਕੋ ਪ੍ਰੋਬਲਮ ਆਉਂਦੀ।
ਜੀ ਬਿਲਕੁਲ।
ਜਦੋਂ ਫਿਜ਼ੀਕਲ ਪ੍ਰੋਬਲਮ ਹੁੰਦੀ ਤਾਂ ਉਦੋਂ ਸਿਰਫ ਉਸ ਬੰਦੇ ਨੂੰ ਪਤਾ ਹੁੰਦਾ ਵੀ ਉਹਨਾਂ ਕਿਸ ਭਾਅ ਵਿਕਦੀ ਹੈ।
ਬਿਲਕੁਲ।
ਮੈਨੂੰ ਲੱਗਦਾ ਵੀ ਜੇ ਹਰ ਬੰਦਾ ਮੇਰੀ ਸਿਹਤ ਬਾਰੇ ਕੌਣ ਚਿੰਤਤ ਆ? ਮੈਂ। ਤੁਸੀਂ ਸਿਹਤ ਲਈ ਆਪਣੇ ਲਈ ਕੌਣ ਚਿੰਤਤ ਹੋਊਗਾ? ਮੈਂ ਨਹੀਂ, ਤੁਸੀਂ ਖੁਦ ਆਪਣੀ ਆਪਣੀ ਸਿਹਤ ਲਈ ਆਪ ਵਰੀ ਕਰੋ, ਆਪ ਤੈਅ ਕਰੋ ਮੈਂ ਕੀ ਖਾਣਾ ਤੇ ਕੀ ਨਹੀਂ ਖਾਣਾ।
ਉਹ ਖੁਦ ਆਪਾਂ ਖੁਦ।
ਇੰਨੀ ਗੱਲ ਹੀ ਮੈਂ ਕਰਨੀ ਆ, ਤੁਹਾਡੇ ਤੇ ਸੁੱਟ ਦਿੱਤਾ ਮੈਂ ਲੋਕਾਂ ਤੇ। Thank you, ਸ਼ੁਕਰੀਆ।
ਨਹੀਂ, ਬਹੁਤ ਬਹੁਤ ਧੰਨਵਾਦ ਡਾਕਟਰ ਲਖਵੀਰ ਸਿੰਘ ਜੀ। ਸੋ ਦੋਸਤੋ, ਇਹ ਅਸੀਂ ਗੱਲ ਕੀਤੀ ਇੰਟਰੋ ਦੇ ਵਿੱਚ ਧਾਕੜ ਅਧਿਕਾਰੀ ਜ਼ਿਲ੍ਹਾ ਸਿਹਤ ਅਫਸਰ ਲਖਵੀਰ ਸਿੰਘ, ਉਹ ਉਹਨਾਂ ਦੀ ਕਾਰਜਸ਼ੈਲੀ ਨੂੰ ਦੇਖ ਕੇ ਇਹਨਾਂ ਨੂੰ ਇਹ ਟਾਈਟਲ ਦਿੱਤਾ ਗਿਆ ਲੋਕਾਂ ਵੱਲੋਂ, ਕਿਉਂਕਿ ਇਹ ਕਿਸੇ ਦੀ ਜਿਹੜੀ ਗੱਲਬਾਤ ਆ ਉਹਨੂੰ ਹੱਕ ਰਸੀ ਕਰਦੇ ਆ ਤੇ ਨਾਲ ਦੀ ਨਾਲ ਕਿਸੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਕਰਦੇ ਜਿਹੜਾ ਕਿਸੇ ਨੂੰ ਮਹਿਸੂਸ ਹੋਵੇ। ਸਿਰਫ ਤੇ ਸਿਰਫ ਉਹਦੇ ਵੱਲੋਂ ਕੀਤੇ ਜਾ ਰਹੇ ਕੰਮ ਜਿਹੜੇ ਸਮਾਜ ਦੇ ਹਿੱਤ ਦੇ ਵਿੱਚ ਨਹੀਂ ਹੈ, ਲੋਕਾਂ ਨੂੰ ਗਲਤ ਚੀਜ਼ ਮੁਹੱਈਆ ਕਰਵਾਈ ਜਾਂਦੀ ਆ, ਮਿਲਾਵਟਖੋਰੀ ਕਰਦੇ ਆ, ਉਹਨੂੰ ਲੈ ਕੇ ਹੀ ਇਹ ਉਹਦੇ ਵਿੱਚ ਆਪਣੇ ਇਸ ਟਾਈਟਲ ਦੇ ਜਿਹੜੇ ਭਾਗੀਦਾਰ ਬਣੇ ਆ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਧੰਨਵਾਦ।